ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਸਮਝਣ ਦੀ ਲੋੜ ਹੈ ਕਿ ਜਿਹੜਾ ਅਕਾਲੀ ਦਲ ਹੈ, ਇਹ 14 ਦਸੰਬਰ 1920 ਨੂੰ ਅਕਾਲ ਤਖਤ ਸਾਹਿਬ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੋਂਦ 'ਚ ਆਇਆ ਤੇ ਜਿਹਦੇ ਪਹਿਲੇ ਪ੍ਰਧਾਨ ਸਰਦਾਰ ਸੁਰਮੁਖ ਸਿੰਘ ਝਬਾਲ ਸੀਗੇ। ਇਸ ਕਰਕੇ ਇਹ ਕਲੀਅਰ ਹੋਇਆ ਕਿ ਅਕਾਲੀ ਦਲ is the product of Sri Akal Takht Sahib. ਤੇ ਜੇਕਰ ਅਕਾਲੀ ਦਲ ਦੇ ਨੇਤਾ ਵੀ ਧਰਮ ਦੇ ਵਿਰੁੱਧ ਜਾਂ ਇਤਿਹਾਸ ਦੇ ਵਿਰੁੱਧ ਕੋਈ ਇਹੋ ਜਿਹੀ ਕੁਰੀਤੀ ਕਰਦੇ ਹੈ ਤੇ ਅਕਾਲ ਤਖਤ ਸਾਹਿਬ ਤੋਂ ਉਸ ਨੂੰ ਸੰਮਨ ਜਾਰੀ ਕਰਕੇ ਬੁਲਾਇਆ ਜਾਂਦਾ, ਬੁਲਾ ਕੇ ਉਹਨਾਂ ਨੂੰ ਉੱਥੇ ਸਾਰੇ ਉਹਨਾਂ ਦੀ ਪੜਤਾਲ ਕੀਤੀ ਜਾਂਦੀ ਹੈ, ਉਹਨਾਂ ਤੋਂ ਪੁੱਛ ਪੜਤਾਲ ਹੁੰਦੀ ਹੈ। ਤੇ ਜੇ ਆਪਾਂ ਸਮਝਿਆ ਹੋਵੇ ਗੁਰਮਤਿ ਲਹਿਜੇ ਮੁਤਾਬਕ ਉਹ ਸਹੀ ਨਹੀਂ ਉਤਰਦੇ, ਤਾਂ ਫਿਰ ਉਹਨਾਂ ਨੂੰ ਪੰਜ ਸਿੰਘ ਸਾਹਿਬਾਨ ਜੋ ਪਹਿਲਾਂ ਉਹਨਾਂ ਦੇਖ ਕੇ ਵੀ ਇਹ ਸਜ਼ਾ ਕਿਸ ਤਰ੍ਹਾਂ ਦੀ ਹੈ, ਪਹਿਲਾਂ ਉਹਨੂੰ ਤਨਖਾਹੀਆ ਕਰਾਰ ਦਿੰਦੇ ਆ, ਫਿਰ ਉਹਨੂੰ ਦੁਬਾਰਾ ਆਉਣ ਦਾ ਹੁਕਮ ਹੁੰਦਾ ਹੈ। ਉੱਥੇ ਫਿਰ ਸਾਰਾ ਉਹ ਪੱਖ ਪੇਸ਼ ਕਰਦਾ ਹੈ ਤੇ ਫਿਰ ਉਹ ਸਿੰਘ ਸਾਹਿਬਾਨ ਇਹ ਸਾਰੇ ਨੂੰ ਘੋਖ ਕੇ ਸਜ਼ਾ ਲਾਉਣਗੇ, ਸਜ਼ਾ ਲਾਈ ਜਾਊਗੀ। ਸਜ਼ਾ ਲਾਉਣ ਤੋਂ ਬਾਅਦ ਫਿਰ ਉਹ ਸਜ਼ਾ ਭੁਗਤਦਾ ਹੈ, ਭੁਗਤਣ ਤੋਂ ਬਾਅਦ ਫਿਰ ਉਹ ਪੇਸ਼ ਹੁੰਦਾ ਹੈ ਵੀ ਜੀ ਮੈਂ ਸਖਤ ਭੁਗਤ ਲਈ, ਫਿਰ ਉਹ ਅਰਦਾਸ ਹੋਊਗੀ ਵੀ ਹਾਂ ਵੀ ਹੁਣ ਇਹਨੂੰ ਬਖਸ਼ਿਆ।
ਜਿਵੇਂ ਤੁਸੀਂ ਕਿਹਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਜੀ, ਉਹ ਤਨਖਾਹੀਆ ਕਰਾਰ ਕੀ ਹੁੰਦਾ ਹੈਗਾ, ਉਹਦੇ ਚ ਕੀ ਸਜ਼ਾ ਹੁੰਦੀ, ਕਿਸ ਤਰ੍ਹਾਂ ਦੀ ਹੁੰਦੀ?
ਤਨਖਾਹੀਆ ਕਰਾਰ ਉਸੇ ਨੂੰ ਕਹਿੰਦੇ ਹੈ ਕਿ ਜਿਹੜਾ ਕਿ ਗੁਰਮਤਿ ਦੇ ਉਲਟ ਜਿਹੜਾ ਵੀ ਕੰਮ ਕਰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਤ ਮਰਯਾਦਾ ਅਨੁਸਾਰ ਮੀਣੇ ਮਸੰਦ ਵੀ ਤਨਖਾਹੀਏ ਹਨ। ਜਿਹੜਾ ਕੋਈ ਲੜੀ ਮਾਰ, ਕੁੜੀ ਮਾਰ, ਉਹ ਵੀ ਤਨਖਾਹੀਆ ਹੈ। ਜਿਹੜਾ ਕੋਈ ਨਸ਼ੇ ਕਰਦੇ ਹਨ, ਭਾਵੇਂ ਉਹ ਤੰਬਾਕੂ ਕਰਦਾ ਹੈ, ਭਾਵੇਂ ਉਹ ਸ਼ਰਾਬ ਪੀਂਦਾ ਹੈ, ਭਾਵੇਂ ਉਹ ਅਫੀਮ ਖਾਂਦਾ, ਉਹ ਵੀ ਤਨਖਾਹੀਏ ਆ ਵੀ। ਤੇ ਖਾਸ ਕਰਕੇ ਜਿਹੜਾ ਗੁਰੂ ਸਾਹਿਬਾਨ ਦੇ ਸਿੱਖਿਆਵਾਂ ਦੇ ਉਲਟ ਚੱਲ ਕੇ ਜਿਹੜੀ ਕੋਈ ਘਟਨਾ ਕਰਦਾ ਹੈ, ਉਹ ਤਨਖਾਹੀਆ ਹੁੰਦਾ ਹੈ। ਜਿਵੇਂ ਕਿ ਅਕਾਲ ਤਖਤ ਸਾਹਿਬ ਤੇ ਸਥਾਪਿਤ ਹੋਇਆ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ, ਉਹਦਾ ਰਾਜ ਭਾਗ ਹੈ। ਉਹਦੇ ਰਾਜ ਭਾਗ ਦੇ ਵਿੱਚ ਜੋ ਕੁਛ ਵਾਪਰਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰ ਖਿਲਾਰੇ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੋਰੀ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਹ ਸਾਰੀਆਂ ਘਟਨਾਵਾਂ ਕਰਨ ਵਾਲਿਆਂ ਨਾਲ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਫੜਨਾ ਦਾ ਕੀ ਸੀ, ਉਹਨਾਂ ਨਾਲ ਮੁਲਾਕਾਤਾਂ ਕਰਦੇ ਰਹੇ, ਗੱਲਬਾਤ ਕਰਦੇ ਰਹੇ, ਉਹਨਾਂ ਨੂੰ ਮੁਆਫ ਕਰਨ ਦੇ ਸਾਰੇ ਪ੍ਰੋਗਰਾਮ ਬਣਾਉਂਦੇ ਰਹੇ। ਇਸ ਕਰਕੇ ਵੀ ਹੋ ਸਕਦਾ ਹੈ ਵੀ ਇਹ ਗੱਲ ਸਾਹਮਣੇ ਨਾ ਆਉਂਦੀ, ਜੇਕਰ ਵਿੱਚ ਜਿਹੜੇ 1 ਅਗਸਤ ਨੂੰ ਪੇਸ਼ ਹੋਏ ਸੀਗੇ, ਜਿਹੜੇ ਸੋ ਕਾਲਡ ਵੀ ਆਪਣੇ ਆਪ ਨੂੰ ਸਮਝਦੇ ਸੀ ਵੀ ਸਾਡੇ ਮਨ ਤੇ ਬੋਝ ਹੈ, ਉਹਨਾਂ ਨੇ ਜੋ ਸਾ ਕੇ ਜੋ ਚਿੱਠਾ ਸਾਰਾ ਪੇਸ਼ ਕਰਤਾ, ਉਹਦੇ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਬੁਲਾਉਣਾ ਪਿਆ। ਤੇ ਇਹ ਪਹਿਲੀ ਵਾਰ ਹੈ ਕੋਈ ਲਿਖਤੀ ਚੀਜ਼ ਅੱਗੇ ਗਈ ਹੈ, ਨਹੀਂ ਤਾਂ ਅੱਗੇ ਕੀ ਹੁੰਦਾ ਸੀ, ਜ਼ੁਬਾਨੀ ਕਲਾਮੀ ਕੋਈ ਗੱਲ ਜਾਂਦੀ ਸੀਗੀ ਤੇ ਉਸ ਹਿਸਾਬ ਨਾਲ ਚੱਲਦਾ ਸੀ। ਲਿਖਤੀ ਜਿਹੜੀ ਗੱਲ ਗਈ ਹੈ, ਪਹਿਲੀ ਵਾਰ ਗਈ ਹੈ, ਤੇ ਜਿਹਦੇ ਬਦੌਲਤ ਉਹ ਸਾਰਿਆਂ ਨੂੰ ਤੁਸੀਂ ਜਿਹੜਾ ਕੱਲ੍ਹ ਤਨਖਾਹ ਲਾਈ ਗਈ ਹੈ, ਉਹਦੇ ਉੱਤੇ ਜਿਹੜੀ ਸ਼ਬਦਾਵਲੀ ਵੀ ਅਨਾਉਂਸ ਸਿੰਘ ਸਾਹਿਬਾਨ ਵੱਲੋਂ ਅਨਾਉਂਸ ਹੋਈ ਹੈ, ਉਹ ਪੜ੍ਹਨ ਵਾਲੀ ਹੈ। ਇੱਕ ਇੱਕ ਸ਼ਬਦ ਸਮਝਣ ਵਾਲਾ ਵੀ ਕਿਹੜੀ ਗੱਲ ਕਿੱਥੇ ਉਹਨਾਂ ਨੂੰ ਕਿਹਾ ਗਿਆ ਤੇ ਇਹਦਾ ਮੀਨਿੰਗ ਕੀ ਹੈ। ਤੇ ਹੁਣ ਜਿਹੜਾ ਹੈਗਾ ਇਹ ਕਈ ਸਮੇਂ ਤੋਂ ਚੱਲਦਾ ਆ ਰਿਹਾ ਵੀ।
ਜਿਵੇਂ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਦਾ ਰਾਜ ਰਿਹਾ ਜੀ, ਉਹਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਸੀ ਉਹ ਵੀ ਨਾਲ ਸੀਗੇ, ਫਿਰ ਉਹ ਵੀ ਬਰਾਬਰ ਦੇ ਗੁਨਾਹਗਾਰ ਸੀਗੇ।
ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਇਹ ਹੋ ਗਿਆ ਵੀ 2007 ਤੋਂ ਲੈ ਕੇ 2017 ਤੱਕ ਜਿਹੜੇ ਕੈਬਨਿਟ ਮੰਤਰੀ ਸੀ, ਉਹਨਾਂ ਸਾਰਿਆਂ ਨੂੰ, ਸਿੱਖ ਕੈਬਨਿਟ ਮੰਤਰੀ, ਦੂਸਰੇ ਨਹੀਂ, ਸਿੱਖ, ਉਹਨਾਂ ਨੂੰ ਸਾਰਿਆਂ ਨੂੰ ਸਪਸ਼ਟੀਕਰਨ ਦਾ 15 ਦਿਨ ਦੇ ਲਈ ਸੱਦ ਲਿਆ ਸਾਰੇ।
ਜੀ ਦੇਖ ਲਈਏ ਤਾਂ ਪਹਿਲਾਂ ਵੀ ਕਈ ਜਿਹੜੀਆਂ ਸਿੱਖ ਸੰਸਥਾ ਸੀ, ਉਹਨਾਂ ਨੇ ਵੀ ਲਿਖਤੀ ਰੂਪ ਚ ਭੇਜਿਆ ਸੀ, ਸ਼ਿਕਾਇਤਾਂ ਕੀਤੀਆਂ ਸੀ ਵੀ ਇਹ ਕੁਤਾਹੀਆਂ ਕਰ ਰਹੇ ਹੈਗੇ ਜੀ। ਉਦੋਂ ਕਿਉਂ ਨਹੀਂ ਸੱਦਿਆ ਗਿਆ ਜੀ, ਜਾਂ ਕਿਉਂ, ਉਹ ਕੀ ਕਾਰਨ ਰਿਹਾ?
ਨਹੀਂ, ਗੱਲ ਸੀ ਨਾ ਵੀ ਜਿਹੜਾ ਅੱਗੇ ਗੱਲੀਂ ਬਾਤੀਂ ਸੀਗਾ ਵੀ ਜੋ ਤਾਂ ਤੁਸੀਂ ਗੱਲਬਾਤ ਕਰੋਗੇ, ਗੱਲਬਾਤ ਨਾਲ ਗੱਲ ਵਿੱਚੇ ਰਹਿ ਜਾਂਦੀ ਹੈ। ਲੇਕਿਨ ਜਦੋਂ ਇੱਕ ਵੱਡਾ ਗਰੁੱਪ ਲਿਖਤੀ ਰੂਪ ਦੇ ਵਿੱਚ ਸਭ ਕੁਝ ਸਾਹਮਣੇ ਪ੍ਰਗਟ ਕਰਦਾ ਹੈ, ਫਿਰ ਉਹਦੇ ਤੇ ਐਕਸ਼ਨ ਲੈਣਾ ਜ਼ਰੂਰੀ ਹੋ ਜਾਂਦਾ ਹੈ। ਇਸ ਕਰਕੇ ਉਹ ਲਿਖਤੀ ਹੋਇਆ ਤੇ ਲਿਖਤੀ ਤੇ ਐਕਸ਼ਨ ਲਿਆ ਗਿਆ।
ਹੁਣ ਜਿਵੇਂ ਸੁਖਬੀਰ ਬਾਦਲ ਜੀ ਨੂੰ ਬੁਲਾਇਆ ਗਿਆ ਹੈਗਾ, ਉਹਨਾਂ ਦੀ ਗੱਲ ਕਿੱਥੋਂ ਤੱਕ ਪਹੁੰਚੇ ਤੇ ਅੱਗੇ ਕੀ ਕੋਈ ਇਹਨਾਂ ਨੂੰ ਸਜ਼ਾ ਵੀ ਜਿਹੜੀ ਸਿੱਖ ਮਰਯਾਦਾ ਅਨੁਸਾਰ ਉਹ ਦਿੱਤੀ ਜਾਊਗੀ?
ਦੇਖੋ, ਇਹ ਤਾਂ ਹੁਣ ਜਿਹੜਾ ਤਾਂ ਸਿਸਟਮ ਹੈ, ਉਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਗਿਆ। 15 ਦਿਨ ਦੇ ਸਮੇਂ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਲੇਕਿਨ ਉਹ ਤਾਂ ਵੀ ਪਹਿਲਾਂ ਹੀ ਪੇਸ਼ ਹੋ ਚਲੇ। ਤੇ ਹੁਣ ਸਿੰਘ ਸਾਹਿਬਾਨ ਨੇ ਸੋਚਣਾ ਹੈ ਵੀ ਉਹਨਾਂ ਨੂੰ, ਉਹਨਾਂ ਦੇ ਜਿਹੜੀ ਗੱਲਬਾਤ, ਜਦੋਂ ਸੱਦਣਾ, ਕਿਹੜੀ ਤਰੀਕ ਨੂੰ ਸੱਦਣਾ, ਉਹਨਾਂ ਨਾਲ ਉਸ ਵਾਰ ਵਿਚਾਰ ਹੋਊਗੀ, ਵਿਚਾਰ ਹੋਣ ਤੋਂ ਬਾਅਦ ਇਹਨਾਂ ਨੂੰ ਕਿਹੜੀ ਸਜ਼ਾ ਲਾਉਣੀ ਹੈ, ਕਿਉਂਕਿ ਇਤਿਹਾਸ ਭਰਿਆ ਪਿਆ, ਸਮੇਂ ਸਮੇਂ ਤੇ ਕਾਫੀ ਸਜ਼ਾਵਾਂ ਦਿੱਤੀਆਂ ਗਈਆਂ। ਤੇ ਇਹ ਅੱਜ ਦੀ ਗੱਲ ਤਾਂ ਹੈ ਹੀ ਨਹੀਂ। ਜਦੋਂ ਜ਼ਕਰੀਆ ਖਾਨ ਦੇ ਸਮੇਂ, ਮੀਰ ਮਨੂ ਦੇ ਸਮੇਂ ਜਾਂ ਆਪਣਾ ਜਸਪਤ ਰਾਏ, ਲਖਪਤ ਰਾਏ ਜਿਹੜੇ ਸੀਗੇ, ਉਹਨਾਂ ਨੂੰ ਸਜ਼ਾ ਹੋਈ ਹੈ। ਲਖਪਤ ਰਾਏ ਨੂੰ ਕਿਉਂ ਕੋੜਾ ਮੱਲ ਦੇ ਸਮੇਂ ਕੋੜਾ ਮੱਲ ਨੇ ਫਿਰ ਲਖਪਤ ਰਾਏ ਨੂੰ ਪੇਸ਼ ਕੀਤਾ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਹੋਈ ਹੈ। ਮਹਾਰਾਜਾ ਰਣਜੀਤ ਤੋਂ ਬਾਅਦ ਫਿਰ ਅਕਾਲੀ ਮੂਵਮੈਂਟ ਨੂੰ ਵੀ ਸਜ਼ਾ ਹੋਈ ਹੈ। ਇਹ ਸਜ਼ਾ ਤਾਂ ਚੱਲਦੀ ਰਹੀ।
ਹੋਰ ਵੀ ਕਈ ਆਗੂਆਂ ਨੂੰ ਜਿਵੇਂ ਕੋਈ ਭਾਂਡੇ ਮਾਂਜਣ ਦੀ ਜਾਂ ਝਾੜੂ ਮਾਰਨ ਦੀ ਜਾਂ ਜੁੱਤੀਆਂ ਸਾਫ਼ ਕਰਨ ਦੀ।
ਇਹ ਤਾਂ ਬਹੁਤ ਲੰਮੀ ਲਿਸਟ ਹੈ ਵੀ ਜੇ ਆਪਾਂ ਆਮ ਸਿੱਖਾਂ ਦੀ ਗੱਲ ਕਰੀਏ, ਉਹ ਸਿੱਖਾਂ ਦੇ ਵਿੱਚ ਤਾਂ ਕਾਫੀ ਲੰਮੀ ਲਿਸਟ ਹੈ ਜਿਨ੍ਹਾਂ ਨੂੰ ਸਮੇਂ ਸਮੇਂ ਤੇ ਸਜ਼ਾਵਾਂ ਲੱਗਦੀਆਂ ਰਹੀਆਂ। ਤੇ ਵੀ ਕਿਉਂਕਿ ਜਿਹੜਾ ਵੀ ਕੋਈ ਗਲਤੀ ਕਰਦਾ ਹੈ, ਤੇ ਈਵਨ ਭੁੰਦੜ ਸਾਹਿਬ ਜਿਹੜੇ ਸੀਗੇ, ਇਹਨਾਂ ਨੂੰ ਵੀ ਨਿਰੰਕਾਰੀ ਕੇਸ ਦੇ ਵਿੱਚ ਦਮਦਮਾ ਸਾਹਿਬ ਤਖਤ ਬੁਲਾਇਆ ਗਿਆ ਸੀ। ਇਹਨਾਂ ਨੇ ਉਦੋਂ ਸਪਸ਼ਟੀਕਰਨ ਦਿੱਤਾ ਤੇ ਇਹਨਾਂ ਦੀ ਫਿਰ ਸੇਵਾ ਲੱਗੀ, ਇਹ ਫਿਰ ਸੇਵਾ ਕੀਤੀ।
ਜੀ, ਇਹਨਾਂ ਦੀ ਵੀ ਆਪਾਂ ਲਾ ਲਈਏ ਸ਼੍ਰੋਮਣੀ ਅਕਾਲੀ ਦਲ ਦੀ, ਜਦੋਂ ਸੱਚੇ ਸੌਦਾ ਨਾਲ ਸਰਸੇ ਵਾਲਿਆਂ ਨਾਲ ਰਫੜ ਪਿਆ ਹੈਗਾ, ਉਦੋਂ ਵੀ ਇਹਨਾਂ ਨੇ ਸਟੇਜਾਂ ਤੋਂ ਜਾ ਕੇ ਕਈ ਵਾਰੀ ਭਾਸ਼ਣ ਦਿੱਤਾ ਸੀ।
ਉਹ ਸਾਰੇ ਫਾਲਣ ਕਰ ਲਈ। ਪਹਿਲਾਂ ਤਾਂ ਹੁਣ ਮੰਤਰੀ ਫਾਲਣ ਕੀਤੀ ਹੈ, ਉਸ ਤੋਂ ਬਾਅਦ ਜਿਹੜੇ ਬਾਕੀ ਹੈਗੇ ਉਹ ਸਾਰੇ ਫਾਲਣ ਹੋ ਜਾਣਗੇ, ਕਿਉਂਕਿ ਕੱਲ੍ਹ ਦਾ ਜਿਹੜਾ ਫੈਸਲਾ ਬੜਾ ਹਿਸਟੋਰਿਕ। ਮੈਂ ਇੱਕ ਦਿਨ, ਕੱਲ੍ਹ ਸੀਗੀ 30 ਤਰੀਕ, ਮੈਂ 29 ਨੂੰ ਵੀ ਇਹ ਗੱਲ ਪਹਿਲਾਂ ਵੀ ਕਹੀ ਸੀ, 29 ਨੂੰ ਵੀ ਇਹ ਗੱਲ ਕਹੀ ਸੀ ਵੀ 30 ਅਗਸਤ ਬੜੀ ਜਿਹੜਾ ਦਿਨ ਹੈ ਬੜਾ ਕਰੂਸ਼ੀਅਲ ਐਂਡ ਹਿਸਟੋਰੀਕਲ, ਵੀ ਜੇਕਰ ਸਹੀ ਤਰੀਕੇ ਨਾਲ ਗੱਲ ਕਲੀਅਰ ਹੋ ਗਈ ਤਾਂ ਇੱਕ ਹਿਸਟੋਰੀਕਲ ਫੈਕਟ ਬਣ ਜੂਗਾ, ਜੇ ਨਾ ਹੋਇਆ ਤਾਂ ਹੋ ਸਕਦਾ ਵੀ ਉਹ ਜਿਹੜੇ ਗੁਰਬਚਨ ਸਿੰਘ ਨਾਲੋਂ ਵੀ ਜ਼ਿਆਦਾ ਮਾੜਾ ਹਾਲ ਹੋ ਜਾਵੇ।
ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਗਏ ਸਨ ਤੇ ਉਸ ਤੋਂ ਬਾਅਦ ਕੋਈ ਇਹੋ ਜਿਹੀ ਕਾਰਵਾਈ ਨਹੀਂ ਹੋਈ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀਗਾ ਤੇ ਉਹਨਾਂ ਨੇ ਤਾਂ ਜਦੋਂ ਗੋਲੀ ਚੱਲੀ ਉੱਥੇ ਕੋਟਕਪੂਰਾ ਤਾਂ ਉਹਨਾਂ ਨੂੰ ਵੀ ਅਣਪਛਾਤੀ ਪੁਲਿਸ ਦਾ ਦਿੱਤਾ, ਕੋਈ ਅਣਪਛਾਤੀ ਹੁੰਦੀ ਇਸ ਤਰ੍ਹਾਂ?
ਆਹੀ ਕਾਰਨ ਹੈ ਜੀ, ਆਹੀ ਕਾਰਨ ਹੈ, ਆਹੀ ਕਾਰਨ ਹੈ ਜਿਹਦੇ 'ਚ ਉਹਨਾਂ ਸਪੈਸ਼ਲੀ ਸ਼ਬਦ ਲਿਖਿਆ ਕਿ ਜਿਹਦੇ ਨਾਲ ਸਿੱਖ ਧਰਮ ਨੂੰ ਬਹੁਤ ਵੱਡੀ ਵੀ ਠੇਸ ਪਹੁੰਚੀ ਹੈ। ਆਹੀ ਕਾਰਨ ਹੈ ਜਿਹਦੇ ਕਰਕੇ ਇਹ ਜਿਹੜਾ ਗੁਨਾਹ ਹੈ ਬਖਸ਼ਣਯੋਗ ਤਾਂ ਹੈ ਹੀ ਨਹੀਂ।
ਹੁਣ ਸੁਖਬੀਰ ਜੀ ਅੱਜ ਪੇਸ਼ ਵੀ ਹੋਏ ਆ ਕਿ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਕੀ ਕੋਈ ਗੱਲਬਾਤ?
ਨਾ ਨਾ, ਇਹ ਨਹੀਂ ਹੁੰਦਾ, ਉਹ ਤਾਂ ਹਜੇ ਉਹ ਤਾਂ ਪੇਸ਼ ਹੋਏ, ਹੁਣ ਕੱਲ੍ਹ ਨੂੰ ਜਦ ਗੱਲ ਕਲੀਅਰ ਹੋਊਗੀ ਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਮੰਤਰੀ ਸੀ ਜਿਹੜੇ ਉਹਨਾਂ ਦੇ ਰਾਜ ਵਿੱਚ, ਉਹ ਨਾਲ ਗਏ ਹੈ ਤੇ ਦੇਖੋ ਕਿਵੇਂ ਬਣਦਾ।
ਲੱਗਦਾ ਵੀ ਜੇ ਸੁਖਬੀਰ ਜੀ ਨੂੰ ਜਾਂ ਜਿਹੜੇ ਜਿਨ੍ਹਾਂ ਨੇ ਕੋਈ ਕੁਤਾਹੀ ਕੀਤੀ ਹੈ ਉਹਨਾਂ ਨੂੰ ਸਜ਼ਾ ਮਿਲੇ ਤਾਂ ਥੋੜ੍ਹੀ ਜਿਹੀ ਹੋਰ ਵੀ ਆਗੂਆਂ ਨੂੰ ਨਸੀਹਤ ਮਿਲ ਸਕਦੀ ਹੈ।
ਨਹੀਂ ਨਹੀਂ, ਇਹ ਤਾਂ ਸਟੈਪ ਚੱਕਣਾ ਬਹੁਤ ਜ਼ਰੂਰੀ ਹੈ ਨਾ ਜੀ। ਦੇਖੋ, ਇਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਤੇ ਜਾਣਕਾਰੀ ਹੋਣੀ ਚਾਹੀਦੀ ਹੈ। ਜਦੋਂ ਨਨਕਾਣਾ ਸਾਹਿਬ ਦਾ ਸਾਕਾ ਵਾਪਰਦਾ ਹੈ 20 ਫਰਵਰੀ 1921 ਨੂੰ, ਤਾਂ ਇੱਕ ਦਿਨ ਪਹਿਲਾਂ ਬੇਦੀ ਕਰਤਾਰ ਸਿੰਘ ਹੋਰਾਂ ਨੇ ਜਿਹੜੇ ਗੁਰੂ ਪਰਿਵਾਰ ਸੀ ਸੋਢੀ ਭੱਲੇ, ਉਹਨਾਂ ਨਾਲ ਲੈ ਕੇ ਇੱਕ ਕਾਨਫਰੰਸ ਕੀਤੀ ਸੀ। 20 ਨੂੰ ਘਟਨਾ ਵਾਪਰ ਜਾਂਦੀ ਹੈ ਜਿਹਦੇ 'ਚ ਉਸ ਸਮੇਂ ਸੈਂਕੜੇ ਸਿੰਘ ਸ਼ਹੀਦੀ ਪਾ ਜਾਂਦੇ ਹੈ ਤੇ ਨਰੈਣੂ ਮਹੰਤ ਜਿਹੜਾ ਸੀਗਾ ਉਹਨੇ ਸਾਰਾ ਘਟਨਾ ਕਰਮ ਕੀਤਾ। ਉਹ ਇਹ ਸਮਝਿਆ ਜਾਂਦਾ ਸੀ ਕਿ ਜਿਹੜੇ ਕਰਤਾਰ ਸਿੰਘ ਬੇਦੀ ਹੋਰੀ ਹੈ, ਇਹਨਾਂ ਨੇ ਨਰੈਣੂ ਮਹੰਤ ਦੇ ਵੀ ਐਜ ਸਪੋਰਟ ਦੇ ਤੌਰ ਤੇ ਕਾਨਫਰੰਸ ਕੀਤੀ ਹੈ, ਭਾਵੇਂ ਘਟਨਾ ਉਧਰ ਕਾਨਫਰੰਸ ਹੋ ਰਹੀ ਸੀ, ਉਧਰੋਂ ਇੰਸੀਡੈਂਟ ਵਾਪਰ ਰਿਹਾ ਸੀਗਾ।
ਉਹਨਾਂ ਨੂੰ ਫਿਰ ਕੀ ਹੈ ਕਿ ਸੰਮਨ ਜਾਰੀ ਕਰਤੇ ਵੀ ਅਕਾਲ ਤਖਤ ਤੇ ਪੇਸ਼ ਹੋ ਜਾ। ਲੇਕਿਨ ਉਹ 2 ਸਾਲ ਪੇਸ਼ ਨਹੀਂ ਹੋਇਆ, 23 'ਚ ਜਾ ਕੇ ਫਿਰ ਪੇਸ਼ ਹੋਇਆ। ਉਹਨੂੰ ਫਿਰ ਤਨਖਾਹੀਆ ਕਰਾਰ ਦਿੱਤਾ। ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਦੋਂ ਦੁਬਾਰਾ ਆਇਆ, ਫਿਰ ਉਹਨੂੰ ਸਜ਼ਾ ਲੱਗੀ ਵੀ ਨੰਗੇ ਪੈਰੀ ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਦੀ ਸਜ਼ਾ ਲੱਗੀ। ਉੱਥੇ ਜਾ ਕੇ ਫਿਰ ਉਹਨੇ ਅਖੰਡ ਪਾਠ ਕਰਾਏ। ਫਿਰ ਉਸ ਸਮੇਂ ਅਕਾਲੀ ਮੂਵਮੈਂਟ ਵਿੱਚ ਗੁਰਦੁਆਰਾ ਸੁਧਾਰ ਮੂਵਮੈਂਟ ਚੱਲ ਰਹੀ ਸੀ, 10,000 ਰੁਪਇਆ ਜਥੇਬੰਦੀ ਨੂੰ ਦਿੱਤਾ। ਜਿਸ ਸਮੇਂ ਉਹ ਪੈਦਲ ਜਾ ਰਹੇ ਸੀ ਤੇ ਉੱਥੇ ਪਹੁੰਚੇ, ਉਸ ਸਮੇਂ ਗਿਆਨੀ ਜਿਹੜੇ ਰਾਗੀ ਹੀਰਾ ਸਿੰਘ ਸੀਗੇ, ਉਹ ਕੀਰਤਨ ਕਰ ਰਹੇ ਸੀ ਤੇ ਵਿਖਿਆਨ ਕਰ ਰਹੇ ਸੀਗੇ। ਜਦੋਂ ਵਿਖਿਆਨ ਕਰ ਰਹੇ ਸੀ ਤਾਂ ਜਿਹੜੀ ਕਰਤਾਰ ਸਿੰਘ ਬੇਦੀ ਦੀ ਮਿਸਿਜ਼ ਸੀ, ਉਹ ਧਾਹਾਂ ਮਾਰ ਕੇ ਰੋਣ ਲੱਗ ਪਈ ਵੀ ਆਹ ਕੁਝ ਵਾਪਰਿਆ। ਤੇ ਇਸ ਗੱਲ ਤੇ ਜਿਹੜਾ ਕਰਤਾਰ ਸਿੰਘ ਬੇਦੀ ਨੂੰ ਵੀ ਮਹਿਸੂਸ ਹੋਇਆ ਵੀ ਇਹ ਤਾਂ ਬਹੁਤ ਗਲਤ ਹੋ ਗਿਆ ਕੰਮ। ਤੇ ਉਸ ਤੋਂ ਬਾਅਦ ਫਿਰ ਉਹ ਵਾਪਸ ਆਏ। ਵਾਪਸ ਆ ਕੇ ਫਿਰ ਉਹਨਾਂ ਨੇ ਅਕਾਲ ਤਖਤ ਤੇ ਫਿਰ ਦਰਖਾਸਤ ਦਿੱਤੀ ਵੀ ਅਸੀਂ ਆਹ ਸਜ਼ਾ ਭੁਗਤ ਲਈ ਹੈ। ਫਿਰ ਉਹਨਾਂ ਨੂੰ ਮਾਫ ਕੀਤਾ। ਜਦ ਕਿ ਇੱਕ ਬਹੁਤ ਵੱਡੀ ਪਰਸਨੈਲਿਟੀ ਸੀ, ਬਾਬਾ ਖੇਮ ਸਿੰਘ ਬੇਦੀ ਦਾ ਸੁਪੁੱਤਰ ਸੀ ਕਰਤਾਰ ਸਿੰਘ ਬੇਦੀ, ਤੇ ਬਾਬਾ ਖੇਮ ਸਿੰਘ ਗੁਰੂ ਨਾਨਕ ਪਾਤਸ਼ਾਹ ਤੋਂ 14ਵੀਂ ਪੀੜ੍ਹੀ ਸੀ। ਇਸ ਕਰਕੇ ਵੀ ਇਹ ਸਜ਼ਾ, ਤੇ ਫਿਰ ਅਕਾਲੀ ਦਲ ਦੇ ਜਿਹੜੇ ਜਿੰਨੇ ਆ ਪ੍ਰਧਾਨ, ਸਮੇਂ-ਸਮੇਂ ਤੋਂ ਉਹਨਾਂ ਨੂੰ ਬੜੀਆਂ ਸਜ਼ਾਵਾਂ ਲੱਗੀਆਂ।
ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੀਗੇ ਜਿਹਨਾਂ ਸਜ਼ਾਵਾਂ ਲੱਗੀਆਂ, ਉਹਨਾਂ ਚੋਂ ਕਿਹੜੇ ਕਿਹੜੇ ਸੀਗੇ?
ਦੇਖੋ, 1961 ਦੇ ਵਿੱਚ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਤੇ ਉਹਨਾਂ ਦੀ ਸਾਰੀ ਵਰਕਿੰਗ ਕਮੇਟੀ ਨੂੰ ਸਜ਼ਾ ਲੱਗੀ ਹੈ। ਸਿੰਘ ਸਾਹਿਬ ਗਿਆਨੀ ਅਛਰ ਸਿੰਘ ਹੋਰਾਂ ਦੇ ਸਮੇਂ 1961 ਦੀ ਗੱਲ ਹੈ। ਫਿਰ 1979 ਚ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਸਜ਼ਾ ਲੱਗੀ ਹੈ। ਫਿਰ ਉਸ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਨੂੰ ਸਜ਼ਾ ਲੱਗੀ ਹੈ। ਈਵਨ ਉਹਨਾਂ ਤੇ ਗਲ 'ਚ ਤਖਤੀ ਵੀ ਪਾਈ ਗਈ। ਉਹਨਾਂ ਦੇ ਗਲ 'ਚ ਤਖਤੀ ਆ ਜੇ ਵੀ ਉਹ ਇੰਨਾ ਸੀਨੀਅਰ ਹੋਣ ਦੇ ਬਾਵਜੂਦ ਤਖਤੀ ਵੀ ਗਲ 'ਚ ਉਹਨਾਂ ਦੇ ਪਾਈ ਗਈ। ਜਿੰਨੇ ਦਿਨ ਸੇਵਾ ਕਰਦਾ ਰਿਹਾ, ਜਿੱਥੇ ਜਿੱਥੇ ਵੀ ਸੇਵਾ ਕੀਤੀ, ਉਹ ਤਖਤੀ ਉਹਦੇ ਗਲ 'ਚ ਹੀ ਰਹੀ। ਉਹਦੇ ਗਲ 'ਚ ਉਹਨੇ ਤਖਤੀ ਵੀ ਤਖਤੀ ਤੋਂ ਬਿਨਾਂ ਸੇਵਾ ਨਹੀਂ ਕਰ ਸਕਿਆ। ਫਿਰ ਹੁਣ ਆਹ ਸੁਰਜੀਤ ਸਿੰਘ ਆਪਣਾ ਜਿਹੜੇ ਹੈਗੇ ਆ, ਸੁਖਬੀਰ ਸਿੰਘ ਬਾਦਲ ਨੂੰ ਲੱਗੀ।
ਇਹਨਾਂ ਨੇ ਵੀ ਇਹ ਤੋਂ ਪਹਿਲਾਂ ਇੱਕ ਵਾਰੀ ਸੇਵਾ ਨਿਭਾਈ ਹੈਗੀ ਇਸ ਤਰ੍ਹਾਂ ਦੀ ਜਿਹੜੀ ਸਜ਼ਾ ਲੱਗੀ ਸੀ?
ਨਹੀਂ, ਉਹ ਅਕਾਲ ਤਖਤ ਉਹ ਤਾਂ ਆਪਣੇ ਆਪ ਸੇਵਾ ਨਿਭਾਈ ਹੈ ਨਾ। ਉਹ ਤਾਂ ਦੋ ਵਾਰੀ ਨਿਭਾਏ, ਇੱਕ ਵਾਰੀ ਨਹੀਂ, ਦੋ ਵਾਰ ਨਿਭਾਏ, ਲੇਕਿਨ ਉਹ ਕੋਈ ਪ੍ਰੋਸੈਸ ਥੋੜ੍ਹਾ ਸੀਗਾ। ਇਹ ਤਾਂ ਫਿਰ ਤੀਜੀ ਵਾਰੀ ਮਗਰ ਬਾਬਾ ਗੁਰਬਖਸ਼ ਸਿੰਘ ਹੋਰਾਂ ਦੇ ਸਥਾਨ ਤੇ ਖੜ੍ਹ ਕੇ ਮਾਫੀ ਵੀ ਮੰਗ ਲਈ। ਉਹ ਪ੍ਰੋਸੈਸ ਥੋੜ੍ਹਾ, ਇੱਕ ਪ੍ਰੋਸੈਸ ਹੈ ਇਹ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ ਹੈ। ਤੇ ਦੂਜੀ ਗੱਲ ਹੈ ਕਿ ਜਿਹੜੇ ਜਥੇਦਾਰ ਹੈ, ਇਹ ਐਜ਼ ਤਾਂ ਮਨੁੱਖ ਭਾਵੇਂ ਜਿਵੇਂ ਮਰਜ਼ੀ ਹੋਣ, ਲੇਕਿਨ ਜਦੋਂ ਫਸੀਲ ਤੇ ਆ ਜਾਂਦੇ ਹੈ, ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜਿਹੜਾ ਮਗਰੋਂ ਸਿਸਟਮ ਚੱਲਦਾ ਹੈ, ਉਹਦੇ ਮੁਤਾਬਕ ਹੀ ਬੋਲਿਆ ਜਾਂਦਾ, ਉਸ ਤੋਂ ਬਿਨਾਂ ਨਹੀਂ ਬੋਲ ਸਕਦਾ।
ਜੋ ਕੋਈ ਕੰਮ ਕਰਦੇ ਆ ਜੀ।
ਤੇ ਜਦੋਂ ਫਿਰ ਉਹ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਫਿਰ ਗੁਰੂ ਪਾਤਸ਼ਾਹ ਹੀ ਕੱਲ੍ਹ ਦੀ ਵੀ ਖੇਡ ਆ ਜਿਹੜੀ ਬੜਾ ਇਹਦੇ 'ਚ ਰਿੜਕਾ ਜਿਵੇਂ ਮਹਿਸੂਸ ਹੁੰਦਾ ਸੀ ਵੀ ਹੋਊਗਾ, ਲੇਕਿਨ ਕੱਲ੍ਹ ਦੀ ਖੇਡ ਵੀ ਐ ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪ ਕਰਾ ਦਿੱਤੀ।
ਹੁਣ ਫਿਰ ਕਦੋਂ ਤੱਕ ਇਹ ਪੇਸ਼ ਹੋ ਰਹੇ ਹੈ ਤੇ ਕਿਹੜੇ ਕਿਹੜੇ ਪੇਸ਼ ਹੋਏ?
ਇਹ ਤਾਂ ਹੁਣ ਦੇਖੋ, ਇਹ ਇਹਨਾਂ ਨੇ ਜਿੰਨੇ ਉਹਨਾਂ ਨੇ ਲਿਸਟਾਂ ਦੇ ਦਿੱਤੀ ਹੈ, ਜਿੰਨੇ ਮੰਤਰੀ ਸੀ ਉਹ ਸਾਰੇ ਪੇਸ਼ ਹੋਣਗੇ। ਅਸੀਂ ਤਾਂ ਇਸ ਗੱਲ ਦੇ ਵੀ ਹੱਕ 'ਚ ਹਾਂ ਕਿ ਜਿਹੜੇ ਮੰਤਰੀਆਂ ਤੋਂ ਇਲਾਵਾ ਵੀ ਜਿਨ੍ਹਾਂ ਨੇ ਉੱਥੇ ਆਪਣੇ ਜਿਹੜਾ ਗਿਆਨੀ ਗੁਰਬਚਨ ਸਿੰਘ ਨੂੰ ਤੇ ਗਿਆਨੀ ਗੁਰਮੁਖ ਸਿੰਘ ਨੂੰ ਉੱਥੇ ਲੈ ਕੇ ਗਏ ਹੈ ਚੰਡੀਗੜ੍ਹ, ਉਹਨਾਂ ਨੂੰ ਬੁਲਾਉਣਾ ਚਾਹੀਦਾ। ਈਵਨ ਗਿਆਨੀ ਗੁਰਬਚਨ ਸਿੰਘ ਤੇ ਗੁਰਮੁਖ ਸਿੰਘ ਨੂੰ ਬੁਲਾ ਕੇ ਸਪਸ਼ਟੀਕਰਨ ਲੈਣਾ ਚਾਹੀਦਾ ਵੀ ਇਹਦੀ ਬੈਕਗ੍ਰਾਉਂਡ ਕੀ ਹੈ, ਕਿਉਂਕਿ ਇਹ ਜਿਹੜਾ ਸਾਰਾ ਘਟਨਾਕ੍ਰਮ ਹੈ, ਇਹ ਇੱਕ ਪੰਥਕ ਭਵਿੱਖ ਲਈ ਡਾਕੂਮੈਂਟ ਬਣਨਾ ਹੈ। ਇਹ ਤਾਂ ਇੱਕ ਇੱਕ ਗੱਲ ਕੰਪਿਊਟਰਾਈਜ਼ ਹੋਣੀ ਚਾਹੀਦੀ ਹੈ ਵੀ ਕਿਉਂਕਿ ਇਸ ਤਰ੍ਹਾਂ ਦਾ ਦੇਖੋ, ਉਹਦਾ ਕਾਰਨ ਇਹ ਹੈ ਕਿ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਦੀ ਸਥਾਪਨਾ ਅਕਾਲ ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਹੋਈ ਹੈ ਤੇ ਉਸੇ ਰਾਜ ਭਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਵਾਪਰ ਜੇ, ਉਹ ਕੋਈ ਬੰਦਾ ਉਸ ਜਥੇਬੰਦੀ ਦਾ ਪ੍ਰੈਜ਼ੀਡੈਂਟ ਜਾਂ ਅਹੁਦੇਦਾਰ ਰਹਿਣ ਦਾ ਹੱਕਦਾਰ ਨਹੀਂ ਹੁੰਦਾ। ਤੇ ਇਹ ਸਾਰਾ ਕੁਛ ਜਿਹੜਾ ਹੈਗਾ ਘਟਨਾਕ੍ਰਮ, ਇਹ ਆਉਣ ਵਾਲੇ ਭਵਿੱਖ ਲਈ ਇੱਕ ਡਾਕੂਮੈਂਟ ਹੈ। ਇਸ ਨੂੰ ਸਿੰਘ ਸਾਹਿਬਾਨ ਕਿਵੇਂ ਕੰਪਿਊਟਰਾਈਜ਼ ਕਰਾਉਂਦੇ ਆ, ਕਿਵੇਂ ਕਰਦੇ ਆ, ਇਸ ਨੂੰ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅੱਗੇ ਜਿਹੜਾ ਸਾਡਾ ਸਿਸਟਮ ਚੱਲਣਾ।
ਹੁਣ ਜਿਵੇਂ ਦੱਸ ਰਹੇ ਸੀਗੇ ਵੀ ਜਿਹੜੇ ਗੁਰਮੀਤ ਰਾਮ ਰਹੀਮ ਵੱਲੋਂ ਇੱਕ ਮਾਫੀਨਾਮਾ ਦਿੱਤਾ ਗਿਆ ਸੀ, ਉਹ ਵੀ ਜਾਅਲੀ ਸੀਗਾ, ਵੀ ਉਹਦੇ ਤੇ ਵੀ ਕਾਰਵਾਈ ਹੋ ਸਕਦੀ ਜਿਨ੍ਹਾਂ ਨੇ ਲਿਖਿਆ
ਉਹੀ ਹੈ ਨਾ, ਉਹ ਦੇਖੋ, ਉਹ ਜਿਹੜੀ ਚੀਜ਼ ਹੈ, ਇਹਦਾ ਮਤਲਬ ਇਹ ਹੈ ਵੀ ਆਪਾਂ ਅਕਾਲ ਤਖਤ ਸਾਹਿਬ ਨੇ ਬਲੱਫ ਖੇਡੇ। ਇਹਦਾ ਮਤਲਬ ਹੈ ਅਕਾਲ ਤਖਤ ਸਾਹਿਬ ਨੇ ਵੀ ਬਲੱਫ ਖੇਡਿਆ ਨਾ, ਇਹ ਹੋਰ ਵੱਡੀ ਗਲਤੀ ਕਰ ਲਈ। ਤੇ ਜਿਨ੍ਹਾਂ ਨੇ ਬਲੱਫ ਖੇਡਿਆ, ਉਹ ਤਾਂ ਮਾਫੀ ਦੇ ਯੋਗ ਹੈਗੇ ਆ।
ਜਿਵੇਂ ਸ਼੍ਰੋਮਣੀ ਕਮੇਟੀ 'ਚ ਸੀਗੇ, ਕੋਈ ਮੈਂਬਰ ਸੀਗੇ, ਕੋਈ ਆਗੂ ਸੀਗੇ, ਉਹ ਵੀ ਇਹਦੇ ਨਾਲ ਸ਼ਾਮਲ ਸੀਗੇ।
ਜਿਹੜੇ ਦੇਖੋ, ਜਿੰਨੇ ਵੀ ਹੈ ਵੀ ਜੋ ਉਹਨਾਂ ਨੂੰ ਜਿਨ੍ਹਾਂ ਜਿਨ੍ਹਾਂ ਦਾ ਪਤਾ ਲੱਗਦਾ ਹੈ, ਉਹਨਾਂ ਨੂੰ ਪਹਿਲੀ ਗੱਲ ਤਾਂ ਅੱਜ ਤੁਹਾਨੂੰ ਮੈਂ ਇਹ ਗੱਲ ਦੱਸ ਦਿਆਂ, ਕੋਈ ਮੰਨੇ ਭਾਵੇਂ ਨਾ ਮੰਨੇ, ਜਿਹੜੇ ਤਨਖਾਹੀਏ ਕਰਾਰ ਦਿੱਤੇ ਉਹ ਰਾਤ ਨੂੰ ਨੀਂਦ ਨਹੀਂ ਆਊਗੀ ਉਹਨੂੰ, ਸੌ ਨਹੀਂ ਸਕਦੇ। ਦੇਖੋ, ਇਤਿਹਾਸ ਗਵਾਹ ਹੈ ਕਿ ਜੋ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤਾਂ ਉਹਨਾਂ ਦੇ ਜਿਹੜੇ ਦਰਬਾਨ ਸੀਗੇ, ਦਰਬਾਨ ਨੇ ਵੀ ਉਹਨਾਂ ਨੂੰ ਫਤਿਹ ਨਹੀਂ ਬੁਲਾਈ। ਉਹ ਬੜਾ ਇਸ ਗੱਲ ਦੇ ਵਿੱਚ ਹੋ ਗਿਆ ਵੀ ਮੈਨੂੰ ਤਾਂ ਮੇਰੇ ਸਾਥੀ ਦੀ ਗੱਲ ਤਾਂ ਛੱਡੋ ਤੇ ਮੇਰੇ ਤਾਂ ਦਰਬਾਨ ਵੀ ਨਹੀਂ ਫਤਿਹ ਬੁਲਾ ਰਹੇ। ਠੀਕ ਹੈ, ਉਹਨੇ ਫਿਰ ਪੁੱਛਿਆ ਕਾਰਨ ਕੀ ਵੀ ਅੱਜ ਮੈਨੂੰ ਕੋਈ ਫਤਿਹ ਨਹੀਂ ਬੁਲਾ ਰਿਹਾ, ਮੇਰਾ ਗੱਲ ਨਹੀਂ ਕਰ ਰਿਹਾ। ਫਿਰ ਉਹਨੇ ਕਿਹਾ ਵੀ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਹੈ। ਫਿਰ ਮਹਾਰਾਜਾ ਰਣਜੀਤ ਸਿੰਘ ਪੇਸ਼ ਹੋਏ।
ਅਕਾਲੀ ਫੂਲਾ ਸਿੰਘ ਦੀ। ਤੇ ਫਿਰ ਹੁਣ ਜਾ ਕੇ ਹੋਇਆ ਵੀ ਹਾਂ ਵੀ ਥੋੜ੍ਹਾ ਰਿਲੀਫ ਮਿਲਿਆ। ਤੇ ਦੂਜੀ ਗੱਲ ਇਹ ਕਿ ਜਦੋਂ ਇੱਕ ਤਨਖਾਹੀਆ ਕਰਾਰ ਦਿੱਤਾ ਜਾਂਦਾ ਨਾ, ਫਿਰ ਉਹ ਛੇਤੀ ਸੈੱਟ ਨਹੀਂ ਪੈਂਦਾ।
ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ, ਸਜ਼ਾ ਜਿੰਨਾ ਚਿਰ ਨਹੀਂ ਹੁੰਦੀ, ਮਾਫ ਨਹੀਂ ਕੀਤਾ ਜਾਂਦਾ, ਓਨਾ ਚਿਰ ਮਤਲਬ ਕਿ ਇਹ ਹੈਗਾ ਵੀ ਉਹ ਇੱਕ ਗੁਨਾਹਗਾਰ ਹੈ, ਕੋਈ ਬਹੁਤ ਨੀਵਾਂ
ਉਹਦਾ ਜਿਹੜੀ ਉਹਨੂੰ ਸਜ਼ਾ ਜਿਹੜੀ, ਜਿਵੇਂ ਹੁਣ ਆਪਾਂ ਕੋਰਟ ਵੀ ਜਾਂਦੇ ਹਾਂ, ਆਪਣੇ ਉੱਥੇ ਜਿਹੜੇ ਫੈਕਟ ਲੱਗਦੇ ਆ ਵੀ ਆ 302 ਹੈ, 307 ਹੈ, ਧਾਰਾਵਾਂ ਲੱਗਦੀਆਂ।
ਹਾਂਜੀ।
ਤੇ ਉਸ ਤੋਂ ਬਾਅਦ ਸਜ਼ਾ ਉਹ ਤਾਂ ਹੀ, ਉਦੋਂ ਫਿਰ ਬੰਦਾ ਕੀ ਹੋ ਜਾਂਦਾ, ਉਹਦੀ ਹਾਲਾਤ ਕੀ ਹੁੰਦੇ ਉਹਦੇ। ਤੇ ਇਹ ਤਾਂ ਉਹ ਦੁਨਿਆਵੀ ਹੈ, ਇਹ ਅਧਿਆਤਮਿਕ ਹੈ, ਇੱਕ ਸਪਿਰਚੁਅਲ ਪਾਵਰ ਹੈ। ਇਹ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਵੀ ਇਹਨੂੰ ਆਮ ਮਜ਼ਾਕ ਜਿਹਾ ਬਣਾਇਆ ਜਾ, ਜਿਵੇਂ ਜਾਂ ਵੀ ਇੱਕ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਇੱਕ ਬਜ਼ੁਰਗ ਔਰਤ, ਮੈਂ ਉਹ ਦੇਖ ਰਿਹਾ ਸੀ, ਮੋਬਾਈਲ 'ਤੇ ਦੇਖ ਰਿਹਾ ਸੀ ਵੀ ਅੱਗੇ ਇਹਨਾਂ ਕੋਲ ਤਾਂ ਮਾਇਆ ਬਹੁਤ ਹੈ, ਇਹਨਾਂ ਤਾਂ ਤਨਖਾਹ ਹੋਰ ਲਾਤੀ। ਉਹ ਤਨਖਾਹ ਨੂੰ ਦੂਜੀ ਤਨਖਾਹ ਵਰਤ ਰਹੇ ਹੈ। ਵੀ ਉਹਨਾਂ ਕੋਲ ਪੈਸੇ ਦੀ ਘੱਟ ਕਮੀ ਸੀ ਵੀ ਉਹਨਾਂ ਤਨਖਾਹ ਹੋਰ ਲਾਤੀ ਅਕਾਲ ਤਖਤ ਨੇ। ਦੇਖੋ, ਇੱਕ ਇਹਨੂੰ ਮਜ਼ਾਕ ਦਾ ਵਿਸ਼ਾ ਬਣ ਗਿਆ। ਕਾਰਨ ਇਹ ਸੀ ਕਿ ਪਿਛਲੇ ਸਮੇਂ ਮੁਤਾਬਕ ਜਿਹੜੇ ਸਿੰਘ ਸਾਹਿਬਾਨਾਂ ਨੇ ਵੀ ਇਸ ਨੂੰ ਸੀਰੀਅਸ ਨਾ ਲੈ ਕੇ ਇਸ ਨੂੰ ਆਮ ਜਿਹੀ ਚੀਜ਼ ਬਣਾ ਦਿੱਤਾ ਸੀ। ਲੇਕਿਨ ਕੱਲ੍ਹ ਦਾ ਜਿਹੜਾ ਫੈਸਲਾ ਹੈ, ਬੜਾ ਹਿਸਟੋਰੀਕਲ ਫੈਸਲਾ ਹੈ। ਇਸ ਫੈਸਲੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਇੰਪੋਰਟੈਂਸ ਹੈ, ਉਹ ਦੁਬਾਰਾ ਬਹਾਲ ਹੋਈ ਹੈ ਤੇ ਉਹ ਲੋਕਾਂ ਸਾਹਮਣੇ ਇੱਕ ਸਾਹਮਣੇ ਚੀਜ਼ ਪ੍ਰਗਟ ਹੋਈ ਹੈ ਵੀ ਅਕਾਲ ਤਖਤ ਕੋਈ ਚੀਜ਼ ਹੈ।